ਅੱਜ 1 ਸਤੰਬਰ ਹੈ, ਸ਼ਾਮ ਦੇ ਲਗਭਗ 7 ਵਜੇ ਇਹ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚ ਰਹੀ ਹੈ। ਇਹਦੇ ਵਿੱਚ ਤੁਹਾਨੂੰ ਅਸੀਂ Satluj, ਬਿਆਸ ਤੇ ਰਾਵੀ ਦੇ ਪਾਣੀ ਦੇ ਪੱਧਰ ਬਾਰੇ ਸ਼ਾਮ ਸਮੇਂ ਜਾਣਕਾਰੀ ਦੇਵਾਂਗੇ। ਸ਼ੁਰੂਆਤ Satluj ਤੋਂ ਕਰਦੇ ਹਾਂ। Satluj ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੈ। ਜੋ ਅਸੀਂ ਰੋਪੜ ਵਿਖੇ ਗੱਲ ਕਰੀਏ ਤਾਂ ਅਪਸਟਰੀਮ ਸ਼ਾਮ ਸਮੇਂ 1,17,282 ਕਿਊਸਕ ਪਾਣੀ ਨੋਟ ਕੀਤਾ ਗਿਆ ਤੇ 1,14,782 ਕਿਊਸਕ ਪਾਣੀ ਡਾਊਨਸਟਰੀਮ ਸੀ। ਤੇ ਰੋਪੜ ਵਿੱਚ ਸਵੇਰੇ ਇਹ ਪਾਣੀ ਦਾ ਪੱਧਰ ਤਕਰੀਬਨ 56,533 ਕਿਊਸਕ ਅਪਸਟਰੀਮ ਸੀ ਤੇ 53,482 ਡਾਊਨਸਟਰੀਮ। ਸੋ ਉੱਥੇ ਪਾਣੀ ਵਧਿਆ ਹੈ। ਹਾਲਾਂਕਿ ਅੱਗੇ ਯੂਸਫਪੁਰ, ਗਿੱਦੜਪਿੰਡੀ ਅਜੇ ਪਾਣੀ 66,000 ਕਿਊਸਕ ਦੇ ਕਰੀਬ ਹੈ, ਪਰ ਉੱਥੇ ਇਹ ਪਾਣੀ ਅਜੇ ਪਹੁੰਚਣਾ ਹੈ। ਸੋ Satluj ਦੇ ਵਿੱਚ ਪਾਣੀ ਦਾ ਪੱਧਰ ਵਧਣ ਦਾ ਕਾਰਨ ਜੋ ਕੱਲ੍ਹ ਮੀਂਹ ਪਏ ਨੇ, ਭਾਖੜਾ ਤੋਂ ਕਿੰਨਾ ਪਾਣੀ ਛੱਡਿਆ ਜਾ ਰਿਹਾ ਉਹ ਸਵੇਰੇ ਡੇਟਾ ਪਤਾ ਲੱਗੇਗਾ। ਤੇ ਅੱਜ ਸਵੇਰੇ ਭਾਖੜਾ ਦਾ ਲੈਵਲ 1674 ਫੁੱਟ ਦੇ ਕਰੀਬ ਸੀ, 1680 ਫੁੱਟ ਡੇਂਜਰ ਮਾਰਕ ਹੈ। ਹੁਣ ਇਹ ਪਾਣੀ ਉੱਥੋਂ ਵੱਧ ਰਿਲੀਜ਼ ਹੋਇਆ ਜਾਂ ਅੱਗਿਓਂ ਮੀਂਹਾਂ ਦਾ ਪਾਣੀ ਰਲ ਗਿਆ, ਇਹ ਸਵੇਰ ਸਮੇਂ ਡੇਟਾ ਤੁਹਾਡੇ ਸਾਹਮਣੇ ਅਸੀਂ ਵੀਡੀਓ ਰਾਹੀਂ ਸਾਂਝਾ ਕਰਾਂਗੇ। ਜੇਕਰ ਅਸੀਂ Pong Dam ਦੀ ਗੱਲ ਕਰਦੇ ਹਾਂ ਤਾਂ Pong Dam ਦੇ ਵਿੱਚੋਂ ਪਾਣੀ ਹੈ ਉਹ ਬਿਆਸ ਦਰਿਆ ਦੇ ਵਿੱਚ ਆਉਂਦਾ ਤੇ ਬਿਆਸ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਹੈ ਉਹ ਢਿੱਲਵਾਂ ਵਿਖੇ ਸ਼ਾਮ ਸਮੇਂ ਅੱਜ 2,08,050 ਕਿਊਸਕ ਪਾਣੀ ਵਗ ਰਿਹਾ ਸੀ ਤੇ ਸਵੇਰੇ ਇਹ 2,12,267 ਕਿਊਸਕ ਸੀ। ਥੋੜ੍ਹਾ ਜਿਹਾ ਪਾਣੀ ਉੱਥੇ ਘੱਟ ਹੈ, ਪਰ ਕੋਈ ਬਹੁਤਾ ਫਰਕ ਨਹੀਂ ਹੈ। ਔਰ ਉਸ ਤੋਂ ਅੱਗੇ ਜੇ ਅਸੀਂ ਰਾਵੀ ਦਰਿਆ ਦੀ ਗੱਲ ਕਰੀਏ ਤਾਂ ਰਾਵੀ ਦੇ ਵਿੱਚ ਕਾਫੀ ਕਮੈਂਟ ਵੀ ਆ ਰਹੇ ਸੀ ਕਿ ਜੋ ਥੀਨ ਡੈਮ ਹੈ, Ranjit Sagar ਡੈਮ ਹੈ, ਉਹਦੀ ਜਾਣਕਾਰੀ ਸਾਂਝੀ ਕੀਤੀ ਜਾਵੇ। ਤਾਂ ਰਾਵੀ ਦੇ ਵਿੱਚ ਸਵੇਰ ਸਮੇਂ 1722, ਮਾਫ ਕਰਨਾ, ਥੀਨ ਡੈਮ ਦੇ ਵਿੱਚ 1722.22 ਫੁੱਟ ਉਹਦਾ ਜਿਹੜੀ ਡੈਮ ਦਾ ਲੈਵਲ ਸੀ, 1732 ਉਹਦੀ ਫੁੱਲ ਕਪੈਸਿਟੀ ਹੈ ਤੇ ਉੱਥੇ ਪਾਣੀ 47,543 ਕਿਊਸਕ ਆ ਰਿਹਾ ਸੀ, 73,933 ਕਿਊਸਕ ਪਾਣੀ ਰਾਵੀ ਦੇ ਵਿੱਚ ਛੱਡਿਆ ਜਾ ਰਿਹਾ ਸੀ। ਸੋ ਇਹ ਸ਼ਾਮ ਸਮੇਂ ਦੀ ਅਪਡੇਟ ਹੈ। ਰਾਵੀ ਦੀ ਸਵੇਰ ਦਾ ਡੇਟਾ ਹੈ, ਬਾਕੀ ਦੋ ਦਰਿਆਵਾਂ ਦਾ ਡੇਟਾ ਸ਼ਾਮ ਦਾ ਹੈ, ਜਿਹਦੇ ਵਿੱਚ ਮੇਨਲੀ ਗੱਲ ਇਹ ਹੈ ਕਿ Satluj ਦੇ ਵਿੱਚ ਪਾਣੀ ਰੋਪੜ ਦੇ ਵਿੱਚ ਸ਼ਾਮ ਸਮੇਂ ਉਹ ਲਗਭਗ 1,17,000 ਕਿਊਸਕ ਹੋ ਚੁੱਕਾ ਵਾ, ਜੋ ਅੱਗੇ ਵੀ ਕੱਲ੍ਹ ਤੱਕ ਜਿਹੜਾ ਉਹ ਪਹੁੰਚ ਜਾਵੇਗਾ। ਜੇਕਰ ਅਸੀਂ ਹਰੀਕੇ ਹੈੱਡ 'ਤੇ ਗੱਲ ਕਰਦੇ ਹਾਂ ਤਾਂ ਉੱਥੇ ਸ਼ਾਮ ਸਮੇਂ 2,86,000 ਕਿਊਸਕ ਤੋਂ ਵੱਧ ਪਾਣੀ ਆ ਰਿਹਾ ਸੀ ਤੇ 2,69,000 ਕਿਊਸਕ ਤੋਂ ਵੱਧ ਪਾਣੀ ਛੱਡਿਆ ਜਾ ਰਿਹਾ ਵਾ।